ਕੁਲਵਿੰਦਰ ਕੌਰ।
ਕਿਹੜਾ ਪਿੰਡ ਜੀ?
ਮਾੜੀ ਨੌ ਬਾਅਦ ਮੇਰਾ ਤੇ ਝੰਮ ਕੇ ਹੀ ਝੰਮਕਿਆਂ ਦਾ ਸੀ ਮੈਂ। ਮੇਰੇ ਸਹੁਰੇ ਉੱਥੇ ਆ ਮਾੜੀ ਨੌ।
ਕੀ ਗੱਲ ਹੋਈ ਤੁਹਾਡੇ?
ਇਹਨੂੰ ਸੱਟਾਂ ਲਾ ਦਿੱਤੀਆਂ ਵੀਰ ਜੀ।
ਕਿੰਨੇ?
ਇਹ ਉਹਨਾਂ ਘਰ ਵਾਲਿਆਂ ਐਵੇਂ ਵਾਲਿਆਂ ਨੇ, ਸਰਦੂਲ ਸਿੰਘ ਹੋਣਾ ਨੇ ਲਾ ਕੇ ਸੱਟਾਂ ਦੇ ਉੱਤੇ ਪਰਾਲੀ ਪਾ ਦਿੱਤੀ ਆ। ਜਿਹਨੇ ਆਪਣੇ ਆਪ ਪਤਾ ਨਹੀਂ ਕਿਵੇਂ ਉੱਠਿਆ, ਕੁੱਬਾ ਕੱਬਾ ਹੋ ਕੇ ਤੇ ਘਰੇ ਗਿਆ ਏ। ਤੇ ਘਰ ਜਾਂਦਿਆਂ ਨੇ ਆਖਤਾ ਮੈਨੂੰ ਸੱਟਾਂ ਲਾਈਆਂ ਏ, ਉਲਟੀ ਨਹੀਂ ਖਲੋਤੀ, ਉਲਟੀਆਂ ਹੀ ਆਈ ਗਈਆਂ। ਤੇ ਮੁੜ ਕੇ ਅਸੀਂ ਪਾ ਕੇ ਲੈ ਗਏ ਆ ਕੱਕੜ ਹਸਪਤਾਲ, ਉੱਥੇ ਵੀ ਰਾਤ ਰੱਖਿਆ ਏ। ਅਗਲੇ ਦਿਨ ਅਸੀਂ ਗੁਰੂ ਨਾਨਕ ਹਸਪਤਾਲ ਲੈ ਗਏ ਆ।
ਜੀ।
ਤੇ ਬਹੁਤ ਮੰਦੀ ਹਾਲਤ ਸੀ ਤੇ ਬਿਆਨ ਦਿੰਦਾ ਹੀ ਰਿਹਾ, ਬੋਲਦਾ ਹੀ ਰਿਹਾ। ਤੇ ਇਹਨਾਂ ਨੇ ਹੁਣ ਸਾਡੀ ਕਾਰਵਾਈ ਕੋਈ ਨਹੀਂ ਕੀਤੀ। ਇਹਨਾਂ ਨਾ ਬਿਆਨਾਂ ਦੇ ਕੋਈ ਸਾਨੂੰ ਸੋਚਿਆ ਕੀਤਾ ਕੁਛ ਤੇ ਨਾ ਹੁਣ ਇਹ ਸਾਨੂੰ ਹੁਣ ਅੱਜ ਡਾਹ ਡਵਾਲ ਦੇਣ ਤੇ ਸਾਨੂੰ ਸੁਣਾ।
ਤੁਹਾਡਾ ਇਹ ਆਰੋਪ ਆ ਵੀ ਜਿਹੜੀ ਉਹਦੇ ਕੁੱਟ ਮਾਰੀ ਉਹਦੇ ਕਰਕੇ ਮੌਤ ਹੋਈ ਇਹਦੀ?
ਉਹਦੇ ਕਰਕੇ ਮੌਤ ਹੋਈ ਆ, ਹਾਂ, ਉਹਦੇ ਕਰਕੇ ਹੋਈ ਆ ਵੀਰ ਜੀ।
ਤੇ ਹੁਣ ਤੁਸੀਂ ਲਾਸ਼ ਨੂੰ ਲੈ ਕੇ ਥਾਣੇ ਬਾਹਰ ਆਏ ਤੇ ਪੁਲਿਸ ਨੇ ਕੀ ਆਖਿਆ?
ਹੁਣ ਸਾਨੂੰ ਗੜੀਆਂ ਦਬਕੇ ਮਾਰਦੇ ਆ, ਤੁਸੀਂ ਇਦਾਂ ਬੋਲਦੇ, ਉਦਾਂ ਬੋਲਦੇ ਆ। ਅਸੀਂ ਕੀ ਕਰੀਏ? ਸਾਨੂੰ ਚਾਹੀਦਾ ਜੋ ਵੀ ਸਾਡਾ ਹੋਣਾ ਚਾਹੀਦਾ।
ਉਹ ਕੌਣ ਨੇ ਜਿਨ੍ਹਾਂ ਨੇ ਕੁੱਟਿਆ ਵਾ? ਉਹਨਾਂ ਦਾ ਕੀ ਨਾਂ? ਕਿੱਥੋਂ ਦੇ ਰਹਿਣ ਵਾਲੇ?
ਉਹ ਸਰਦੂਲ ਸਿੰਘ ਸੀ।
ਕਿੱਥੋਂ ਦੇ ਰਹਿਣ ਵਾਲੇ?
ਇਹ ਐਵੇਂ ਦੇ ਰਹਿਣ ਵਾਲੇ।
ਠੀਕ ਹੈ।
ਹਾਂ।
ਉਹਨਾਂ ਨਾਲ ਪਹਿਲਾਂ ਵੀ ਕੋਈ ਰੰਜਿਸ਼ ਹੈਗੀ ਸੀ?
ਨਾ, ਕੋਈ ਨਹੀਂ ਸੀ ਸਾਡੀ ਵੀਰ ਜੀ, ਇਹ ਭਗਤ ਬੰਦਾ ਸੀ। ਕੋਈ ਨਹੀਂ ਸੀ ਕਿਸੇ ਨੂੰ।
ਫਿਰ ਕੁੱਟਮਾਰ ਕਿਉਂ ਕੀਤੀ?
ਪਤਾ ਨਹੀਂ, ਉਹਨਾਂ ਨੇ ਸ਼ਰਾਬੀ ਹੋਇਆ ਨਹੀਂ, ਇਹਨੂੰ ਪਤਾ ਨਹੀਂ ਠੋਡੀ ਮਾਰੀ ਗਿਆ, ਕਹਿੰਦਾ ਮੈਨੂੰ ਠੋਡੀ ਮਾਰੀ ਗਏ।
ਕੁੱਟਮਾਰ ਕਿੱਥੇ ਹੋਈ ਹੈ?
ਤੇ ਉੱਥੇ ਹੀ ਉਹਨਾਂ ਦੇ ਬੂਹੇ ਗਾੜੀ।
ਉਹਨਾਂ ਦੇ ਘਰ?
ਹਾਂਜੀ।
ਅੱਛਾ।
ਉਹਨਾਂ ਦੇ ਬੂਹੇ ਗਾੜੀ।
ਇਹ ਉੱਥੇ ਕੀ ਲੈਣ ਗਏ ਸੀ?
ਇਹ ਪੀਤੀ ਦੇ ਲੋਰ ਚ ਘਰੋਂ ਚਲ ਗਏ ਆਏ।
ਅੱਛਾ।
ਤੇ ਉਹ ਪੀਤੀ ਦੇ ਲੋਰ ਚ ਅੱਗੇ ਵੀ ਚਲ ਜਾਂਦਾ ਹੁੰਦਾ ਸੀ, ਇੱਕ ਪੈਗ ਲੱਗਾ ਸੀ। ਤੇ ਪਰ ਉਹਨਾਂ ਇਹਨਾਂ ਹੀ ਵੀਰ ਜੀ ਨੂੰ ਕੁੱਟ ਦੇਣਾ ਸੀ।
ਜੇ ਤੁਹਾਨੂੰ ਇਨਸਾਫ ਨਹੀਂ ਮਿਲਦਾ ਫਿਰ ਡੈੱਡ ਬੋਡੀ ਦਾ ਕਿੱਦਾਂ ਕਰੋਗੇ ਤਾਂ?
ਫਿਰ ਅਸੀਂ ਉਹਨਾਂ ਚਿਰ ਨਹੀਂ ਕਰਾ ਸਕਦੇ, ਪਹਿਲਾਂ ਸਾਡਾ ਇਹ ਪਰਚਾ ਕੱਟਣ ਉਹ ਬਿਆਨਾਂ ਦਾ ਤੇ ਫਿਰ ਅਸੀਂ।
ਹਾਂਜੀ।
ਮਸਲਾ ਜੀ ਸਾਰਾ ਕੀ ਨਾਂ ਜੀ?
ਇਹਦਾ ਨਾਮ ਹੈ ਜੀ ਨਿਰਮਲ ਸਿੰਘ, ਮੇਰਾ ਬ੍ਰਦਰ ਹੈਗਾ ਜੀ ਵੱਡਾ। ਇਹ ਨਾ ਸ਼ਰਾਬ ਪੀ ਕੇ ਨਾ ਇੱਕ ਦਿਨ ਉਹਨਾਂ ਦੇ ਸਰਦੂਲ ਸਿੰਘ ਉਹਨਾਂ ਦੇ ਘਰ ਚਲਾ ਗਿਆ ਤੇ ਉਹਨਾਂ ਨੇ ਕੁੱਟਿਆ ਬਹੁਤ ਰਾਤ ਇਹਨੂੰ। ਤੇ ਮੁੜ ਕੇ ਇਹਨੇ ਸਵੇਰੇ ਆ ਕੇ ਤੇ ਮੈਨੂੰ ਦੱਸਿਆ ਵੀ ਮੈਨੂੰ ਉਹਨਾਂ ਨੇ ਬਹੁਤ ਕੁੱਟਿਆ, ਬਹੁਤ ਮਾਰਿਆ ਵਾ ਤੇ ਮੈਂ ਇਹਨੂੰ ਹਸਪੀਟਲ ਲੈ ਗਿਆ ਵਾਂ ਤੇ ਉੱਥੇ ਇਲਾਜ ਕਰਾਉਣ ਦੇ ਦੌਰਾਨ ਇਹਦੀ ਡੈਥ ਹੋ ਗਈ ਆ। ਤੇ ਪਰ ਪੁਲਿਸ ਨੇ ਉਦੋਂ ਬਾਅਦ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਸਾਡੀ ਸੁਣਵਾਈ ਹੋਈ ਆ। ਹਾਂਜੀ।
ਤੇ ਹੁਣ ਇੱਥੇ ਤੁਸੀਂ ਡੈੱਡ ਬੋਡੀ ਰੱਖੀ ਹੈ ਥਾਣੇ ਦੇ ਵਿੱਚ?
ਹਾਂਜੀ, ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਡੀ FIR ਦਰਜ ਕੀਤੀ ਜਾਵੇ ਪੋਸਟਮਾਰਟਮ ਤੋਂ ਪਹਿਲਾਂ। ਹਾਂਜੀ, ਤੇ ਬਣਦੀ ਦੋਸ਼ੀਆਂ ਤੇ ਕਾਰਵਾਈ ਹੋਵੇ।
ਮਸਲਾ ਜੀ ਸਾਰਾ ਇਹ?
ਪਿੰਡ ਝਾਮਕਾ ਜੀ ਸਾਡਾ, ਇਹ ਸਾਡਾ ਗੁਆਂਢੀ ਸੀ ਵੀਰ, ਅਸੀਂ ਪੰਚਾਇਤ ਦੇ ਬੰਦੇ ਆ। ਇਹ 17 ਤਰੀਕ ਦੀ ਗੱਲ ਆ ਜੀ। ਇਹ ਐਵੇਂ ਮੱਲੀ ਕੋਈ ਵਿਆਹ ਸੀ ਤੇ ਵਿਆਹ ਤੇ ਵਿਚਾਰਾ ਇਹ ਕਿਤੇ ਕੋਲ ਦੀ ਲੰਘਣ ਡਿਆ ਸੀ, ਉਹਨਾਂ ਦੇ ਘਰੇ ਬਰਾਤੀ ਨੱਚਣ ਨੁੱਚਣ ਦੇ ਸਾਰੇ ਭੰਗੜਾ ਪਾਉਣ ਦੇ ਵਿਆਹ 'ਚ ਮੁੰਡੇ ਮੰਡੇ, ਉਹਨਾਂ ਨੇ ਇਹਨੂੰ ਕੁੱਟਿਆ, ਬਹੁਤ ਜ਼ਿਆਦਾ ਕੁੱਟਿਆ ਜੀ। ਕੁੱਟ ਕੇ ਤੇ ਮੁੜ ਕੇ ਵਿਚਾਰਾ ਉੱਤੇ ਪਰਾਲੀ ਪਰੂਲੀ ਸੁੱਟਤੀ ਆ। ਇਹ ਅਗਲੇ ਦਿਨ ਆਇਆ ਵਾ, ਘਰੇ ਮਾੜਾ ਮੋਟਾ ਤੁਰ ਕੇ ਨੇ ਦੱਸਿਆ, ਇਹਨੂੰ ਫਿਰ ਦਾਖਲ ਕਰਾਇਆ ਵਾ ਤੇ ਪੁਲਿਸ ਬੜੇ ਔਖੇ ਅਸੀਂ ਬਿਆਨ ਕਰਾਏ ਆ, ਮੁਲਾਜ਼ਮਾਂ ਤੋਂ ਬਿਆਨ ਕਰਨ ਨਹੀਂ ਜਾਂਦੇ। ਜੇ ਬਿਆਨ ਕਰਾਏ ਕਰਾਏ ਆ ਤੇ ਹੁਣ ਉਹਦੀ ਡੈਥ ਹੋ ਗਈ ਆ ਅੱਜ 10-12 ਦਿਨਾਂ ਪਿੱਛੋਂ। ਹੁਣ ਇਹ ਆਖਣ ਦਾ ਵੀ ਤੁਸੀਂ ਪਹਿਲਾਂ ਮੈਡੀਕਲ ਕਰਾਓ, ਫਿਰ ਮੈਡੀਕਲ ਦੀ ਰਿਪੋਰਟ ਤੋਂ ਪਤਾ ਲੱਗੂ ਵੀ ਇਹ ਮੈਡੀਕਲ ਦਾ ਇਹ ਮਰਿਆ ਕੁੱਟ ਨਾਲ ਮਰਿਆ ਵਾ ਕਿ ਜਾਂ ਇਹ ਮਰਿਆ ਵਾ ਬੁਖਾਰ ਬਖੂਰ ਨਾਲ ਆਪਣੇ ਆਪ ਮਰ ਗਿਆ। ਵੇਖੋ ਹੁਣ ਆਪਣੇ ਆਪ ਤਾਂ ਸੱਟਾਂ ਲੱਗੀਆਂ ਬਾਅਦ ਮਰਿਆ ਵਾ, ਮਾਰਿਆ ਕੁੱਟ ਕੁੱਟ ਕੇ ਇਹਨੂੰ ਮਾਰਿਆ ਜੀ।
ਧਰਨਾ ਆਹ ਜਿਹੜੀ ਤੁਸੀਂ ਡੈੱਡ ਬੋਡੀ ਰੱਖੀ ਥਾਣੇ ਦੇ ਵਿੱਚ, ਕੀ ਮੰਗ ਕਰਨਾ ਫਿਰ?
ਅਸੀਂ ਇਹ ਮੰਗ ਕਰਦੇ ਹਾਂ ਜੀ ਉਹਨਾਂ ਦੇ ਮਤਲਬ ਕਾਰਵਾਈ ਬਣਦੀ ਕਾਰਵਾਈ ਕੀਤੀ ਜਾਵੇ।
ਸਰ ਥਾਣੇ ਬਾਣੀ ਸਰ ਕੀ ਮੰਗ ਗੱਲਬਾਤ ਹੋਈ ਸਰ?
ਇਹ ਜੀ ਨਿਰਮਲ ਸਿੰਘ ਸਨ of ਕੇਵਲ ਸਿੰਘ ਵਾਸੀ ਝਾਮਕੇ, 17 ਤਰੀਕ ਨੂੰ ਇਹਦਾ ਕੋਈ ਇਹਨਾਂ ਦੇ ਪਰਿਵਾਰ ਦੇ ਮੁਤਾਬਕ ਆ ਵੀ ਕਿਸੇ ਨਾਲ ਝਗੜਾ ਹੋਇਆ। ਇਹ ਬਾਅਦ ਚ ਹਸਪਤਾਲ ਐਡਮਿਟ ਹੋ ਗਿਆ। ਸਾਨੂੰ ਮੈਡੀਕਲ ਰਿਪੋਰਟ ਕੋਈ ਨਹੀਂ ਆਈ। ਅਸੀਂ ਉੱਥੇ ਕੋਸ਼ਿਸ਼ ਵੀ ਕੀਤੀ ਵੀ ਸਾਨੂੰ ਕੋਈ ਮੈਡੀਕਲ ਰਿਪੋਰਟ ਆਵੇ, ਬਾਹਰੀ ਕੋਈ ਇੰਜਰੀ ਹੈ ਨਹੀਂ। ਅਸੀਂ ਇਹਨਾਂ ਨੂੰ ਕਿਹਾ ਵੀ ਜੋ ਵੀ ਮੁਤਾਬਕ ਮੈਡੀਕਲ ਜੋ ਵੀ ਕਾਰਵਾਈ ਬਣਦੀ ਹੋਊ ਅਸੀਂ ਕਰਾਂਗੇ, ਤੇ ਇਹਦੇ ਵੈਸੇ ਹੀ ਰੱਖ ਕੇ ਬੋਡੀ ਉੱਥੇ ਥਾਣੇ ਗੜੀ ਬਹਿ ਗਏ।
ਕਿਹੜੇ ਬੰਦਿਆਂ ਦਾ ਨਾਂ ਕੀ ਲੈ ਰਹੇ ਕਿ ਜਿਹੜੇ ਕਿਤੇ ਕੁੱਟਮਾਰ ਕੀਤੀ ਬੰਦੇ?
ਨਾ ਜੀ, ਉਹਨਾਂ ਕਿਸੇ ਦਾ ਨਹੀਂ ਫਿਲਹਾਲ ਲਿਖਾਇਆ।
ਅੱਛਾ।
ਉਹਦੇ ਭਰਾ ਦੇ ਵੀ ਦਸਤਖਤ ਆ, ਬਿਆਨ ਸਾਡੇ ਕੋਲ ਆ। ਜੋ ਵੀ ਬਣਦੀ ਹੋਊ ਕਾਰਵਾਈ, ਪਹਿਲਾਂ ਦੇ ਜੋ ਪੋਸਟਮਾਰਟਮ ਦੀ ਕਾਰਵਾਈ ਹੁੰਦੀ ਉਹ ਕਰਾਂਗੇ, ਉਸ ਤੋਂ ਬਾਅਦ ਜੋ ਵੀ ਬਣਦੀ ਉਹ ਕਰਾਂਗੇ।
ਠੀਕ ਠੀਕ ਠੀਕ।